ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਿੱਪੀ ਗਰੇਵਾਲ ਦੀ ਤੇ ਨਿਮਰਤ ਖਹਿਰਾ ਦੀ ਇੱਕ ਧਾਰਮਿਕ ਫਿਲਮ ਰਿਲੀਜ਼ ਹੋਈ ਹੈ ਅਕਾਲ, ਤੇ ਕਾਫੀ ਟ੍ਰੈਂਡਿੰਗ ਵਿੱਚ ਹੈ, ਚਰਚਾ ਵਿੱਚ ਹੈ। ਮੈਂ ਜਿਹੜੀ ਗੱਲ ਕਰਨੀ ਹੈ ਉਹਨੂੰ ਥੋੜਾ ਜਿਹਾ ਨਾ ਇਸ ਤਰੀਕੇ ਨਾਲ ਸੁਣਿਓ ਵੀ ਸਾਡੀ ਕੌਮ ਦੇ ਵਿੱਚ ਜਿਹੜੀਆਂ ਕਤੀੜਾਂ ਨੇ, ਜਿਹੜੇ ਚਾਹੁੰਦੇ ਨੇ ਵੀ ਕੇਵਲ ਸਾਡੀ ਕੌਮ ਦਾ ਪ੍ਰਚਾਰ ਫਿਲਮਾਂ ਦੇ ਨਾਲ ਹੋ ਸਕਦਾ ਹੈ, ਮੈਂ ਉਹਨਾਂ ਦੀ ਗੱਲ ਕਰਨੀ ਹੈ। ਇੱਕ ਨਾ ਬੁਰਕੀ ਸ਼ਬਦ ਵਰਤਿਆ ਜਾਂਦਾ ਹੈ ਵੀ ਜਿਹਨੂੰ ਬੁਰਕੀ ਪਾ ਦਿਓਗੇ ਤੇ ਉਹ ਪੂਛ ਹਿਲਾਉਂਦਾ ਰਹੂ, ਤੁਹਾਡੇ ਪਿੱਛੇ ਪਿੱਛੇ ਤੁਰਦਾ ਰਹੂ ਤੇ ਜਿੱਥੇ ਤੁਸੀਂ ਬੈਠੋਗੇ ਤੁਹਾਡੇ ਪੈਰਾਂ ਵਿੱਚ ਬੈਠੂ। ਹੁਣ ਗਿੱਪੀ ਗਰੇਵਾਲ ਨੂੰ ਪਤਾ ਸੀ ਵੀ ਘੱਟੋ ਘੱਟ ਤੀਹ ਤੋਂ ਪੈਂਤੀ ਕਰੋੜ ਰੁਪਈਆ ਪ੍ਰਮੋਸ਼ਨ ਵਗੈਰਾ ਕਰਕੇ ਉਹ ਫਿਲਮ ਤੇ ਖਰਚ ਆਇਆ, ਬਜਟ ਸੀ ਉਹਦਾ, ਤੇ ਹੁਣ ਜੇ ਘੱਟੋ ਘੱਟ ਸੌ ਕਰੋੜ ਰੁਪਈਆ ਬਣਾਊਗਾ ਤਾਂ ਫੇਰ ਉਹਨੂੰ ਵੀਹ ਤੀਹ ਕਰੋੜ ਰੁਪਈਆ ਬਚੂਗਾ, ਤੇ ਨਹੀਂ ਬਚਣਾ। ਤੇ ਉਹਨੇ ਕੀ ਕੀਤਾ, ਆ ਕੁਛ ਸੁੱਖਾ ਪੀਣੇ ਨਿਹੰਗ ਸੀ, ਕੁਛ ਆ ਗੁਲਾਬ ਵਰਗੇ ਜਿਹੜੇ ਬਾਬੇ ਆ ਪਖੰਡੀ ਢਾਡੀ ਕੁਛ ਵਿੱਚ ਹੈਗੇ, ਕੁਛ ਆ ਕੇਸਕੀ ਵਾਲੀਆਂ ਬੀਬੀਆਂ ਸੀ, ਇਹਨਾਂ ਨੂੰ ਪਾ ਕੇ ਨਾ ਬੁਰਕੀ ਸਾਰਿਆਂ ਨੂੰ ਟਿਕਟਾਂ ਦੇਤੀਆਂ ਸਿਨੇਮੇ ਦੀਆਂ, ਇਹ ਜਾ ਕੇ ਫਿਲਮ ਦੇਖ ਆਏ। ਬਾਅਦ ਵਿੱਚ ਬਾਰ ਵਿੱਚ ਖੜਾ ਹੁੰਦਾ ਸਿਨੇਮੇ ਦੇ ਮੀਡੀਆ, ਫਿਰ ਆ ਕੇ ਜਦੋਂ ਉੱਥੇ ਵਾਹਿਗੁਰੂ ਜੀ ਕਾ ਖਾਲਸਾ ਜੀ ਵਾਹਿਗੁਰੂ ਜੀ ਕੀ ਫਤਿਹ, ਕਿਆ ਬਾਤ ਹੈ, ਚੜ੍ਹਦੀ ਕਲਾ ਹੋ ਗਈ। ਜਿਹੜੇ ਗਿੱਪੀ ਗਰੇਵਾਲ ਸਾਹਿਬ ਨੇ ਨਾ, ਉਹਨਾਂ ਨੇ ਇੰਨੀ ਵਧੀਆ ਫਿਲਮ ਬਣਾਈ ਹੈ, ਸਿੱਖ ਕੌਮ ਵਿੱਚ ਜਾਨ ਪਾਤੀ। ਇੱਕ ਤਾਂ ਇਹ ਹਰਾਮਖੋਰ ਇਹ ਸਾਬਤ ਕਰਦੇ ਨੇ ਵੀ ਸਿੱਖ ਕੌਮ ਮਰ ਚੁੱਕੀ ਹੈ। ਜਾਨ ਪਾਉਣ ਦਾ ਮਤਲਬ ਕੀ ਹੁੰਦਾ ਵੀ ਸਿੱਖ ਕੌਮ ਮਰ ਚੁੱਕੀ ਹੈ, ਇੱਕ ਤਾਂ ਇਹ ਸਾਬਤ ਕਰਦੇ ਨੇ। ਦੂਜੀ ਗੱਲ, ਇਹਨਾਂ ਨੂੰ ਨਾ ਬੁਰਕੀ ਪਾਤੀ ਵੀ ਬਸ ਤੁਸੀਂ ਇਦਾਂ ਹੀ ਬੋਲਣਾ। ਹੁਣ ਉਹ ਫਿਲਮ ਵਿੱਚ ਹੈ ਕੀ ਆ, ਨਿਮਰਤਾ ਜਿਹੜੀ ਬੀਬੀ ਹੈਗੀ ਆ, ਕੀ ਕਹਿੰਦੇ ਉਹਨੂੰ, ਨਿਮਰਤਾ ਕਰਕੇ ਐਸਾ ਕੁਛ, ਤੇ ਉਹ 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 ਨਾ ਪਹਿਲਾਂ ਮੰਨਿਆ ਗਿਆ, ਮੈਂ ਜਾਣ ਕੇ ਨਹੀਂ ਲੈਣਾ ਚਾਹੁੰਦਾ, ਕਿਉਂਕਿ ਗੁਰਮਤ ਨਾਲ ਕੌਮ ਨਾਲ ਇਹਨਾਂ ਲੋਕਾਂ ਦਾ ਕੋਈ ਲਾਗਾ ਦੇਗਾ ਨਹੀਂ। ਚਲੋ ਬੀਬੀ ਹੈ, ਬੱਚੀ ਹੈ, ਉਹਦਾ ਇੱਕ ਕਰੈਕਟਰ ਹੈ, ਉਹਨੂੰ ਹਲੇ ਇੰਨਾ ਪਤਾ ਨਹੀਂ। ਉਹਦੀਆਂ ਟਿਕਟੌਕ ਤੇ ਵੀਡੀਓ ਚਲਾਈਆਂ, ਦੇਖੋ ਦੇਖੋ ਨਿਮਰਤ ਦਾ ਸਾਦਾਪਣ ਕੀ ਹੈ। ਹੁਣ ਜੇ ਇਹਨਾਂ ਨੇ ਕੋਲੇ ਜਾ ਕੇ ਦੇਖਿਆ ਹੋਵੇ ਨਾ ਵੀ ਉਹ ਸੂਟ ਜਿਹੜਾ ਪਝੱਤਰ ਹਜ਼ਾਰ ਦਾ ਘੱਟੋ ਘੱਟ, ਪੌਣੇ ਲੱਖ ਦਾ ਸੂਟ ਹੈ, ਉਹ ਗਾਣਿਆਂ ਵਿੱਚ ਵੀ ਦੱਸਿਆ ਹੋਇਆ। ਤੇ ਉਹਦੇ ਕੋਲੇ ਘੱਟੋ ਘੱਟ ਜੇ ਫੋਨ ਦੇਖੋਗੇ ਨਾ ਦੋ ਢਾਈ ਲੱਖ ਦਾ ਫੋਨ ਹੋਊਗਾ, ਤੇ ਉਹਦੇ ਕੋਲ ਗੱਡੀ ਘੱਟੋ ਘੱਟ ਪੰਜਾਹ ਲੱਖ ਤੋਂ ਉੱਪਰ ਹੈ।
ਹਲੇ ਕਹੀ ਜਾਣਗੇ ਦੇਖੋ ਸਾਦਾਪਣ ਕੀ ਹੁੰਦਾ ਹੈ, ਸਿੰਪਲ ਦੇਖੋ ਕੀ ਹੁੰਦਾ ਹੈ। ਆ ਮੇਰੇ ਘੜੀ ਲੱਗੀ ਹੋਈ ਹੈ, ਇਹ ਘੜੀ ਕਿੰਨੇ ਦੀ ਹੋਊਗੀ ਦੇਖ ਲਿਓ, ਐਚ ਐਮ ਟੀ ਦੀ ਹੈ। ਇਹ ਘੜੀ ਜਿਹੜੀ ਮੇਰੇ ਲੱਗੀ ਹੈ ਬਾਰਾਂ ਸੌ ਦੀ ਹੈ। ਇਹ ਘੜੀ ਲੱਖ ਤੋਂ ਉੱਪਰ ਵੀ ਹੈ। ਉਹ ਜਿਹੜੀ ਬੀਬੀ ਦਿਖਾਉਂਦੀ ਨਾ ਥਾਰ ਵਾਲੀ, ਜਿਹੜੀ ਕਹਿੰਦੇ ਇੰਗਲੈਂਡ ਤੋਂ ਆਈ ਹੈ, ਉਹਦੇ ਕੋਲ ਦਸ ਬਾਰਾਂ ਘੜੀਆਂ ਸੀ, ਕੋਈ ਸੱਤਰ ਹਜ਼ਾਰ ਦੀ, ਕੋਈ ਅੱਸੀ ਹਜ਼ਾਰ ਦੀ, ਕੋਈ ਲੱਖ ਤੋਂ ਵੀ ਉੱਪਰ ਹੈ। ਸਮਝ ਆਈ ਗੱਲ ਦੀ? ਹੁਣ ਗਿੱਪੀ ਗਰੇਵਾਲ ਕੀ ਕਿਹਾ ਜਾਂਦਾ ਹੈ? ਗਿੱਪੀ ਗਰੇਵਾਲ ਸਾਹਿਬ ਕੌਣ ਕਹਿੰਦਾ? ਜਿਹੜਾ ਬਾਬਾ ਗੁਲਾਬ ਆ, ਜਿਹੜਾ ਪਿੱਛੇ ਜੇ ਰੌਲਾ ਪਿਆ ਸੀ, ਕਿਸੇ ਮੁੰਡੇ ਨੂੰ ਕਹਿੰਦਾ ਸੀ ਤੈਨੂੰ ਕੋਹੜ ਹੋ ਜੂ, ਤੂੰ ਦੁਸ਼ਟ ਹੈ, ਤੂੰ ਗਲਤੀ ਕੀਤੀ। ਕਹਿੰਦਾ ਗਿੱਪੀ ਗਰੇਵਾਲ ਦੇ ਜਿਹੜੇ ਸਾਹਿਬਜ਼ਾਦੇ ਨੇ, ਜਾਣੀ ਕਿ ਜਿਹੜੇ ਬੱਚੇ ਨੇ। ਅੱਛਾ, ਉਹਨਾਂ ਦੀ ਮੈਂ ਤੁਹਾਨੂੰ ਗੱਲ ਹੋਰ ਦੱਸਦਾ, ਤੁਸੀਂ ਉਹਨਾਂ ਦੀਆਂ ਟਿਕਟੋਕ ਤੇ ਵੀਡੀਓ ਦੇਖੀ ਹੋਣਗੀਆਂ, ਜਿਹੜੀਆਂ ਉਹ ਟਪੂਸੀਆਂ ਜਿਹੀਆਂ ਮਾਰਦੇ ਸੀ ਨਾ, ਸਟੰਟ ਜੇ ਕਰਦੇ ਸੀ, ਇਹ ਫਿਲਮ ਦੀ ਤਿਆਰੀ ਕਰ ਰਹੇ ਸੀ ਉਹ ਵੀ ਕਿੱਦਾਂ ਅਸੀਂ ਘੋੜਿਆਂ ਤੇ ਛਾਲਾਂ ਮਾਰਨੀਆਂ ਨੇ ਜਾਂ ਕਿੱਦਾਂ ਅਸੀਂ ਉਹ ਗੱਤਕਾ ਖੇਡ ਕੇ। ਫਿਰ ਕਹਿੰਦੇ ਜੀ ਇੱਕ ਸਾਲ ਗੱਤਕਾ ਸਿੱਖਣ ਤੇ ਲਾਇਆ ਉਹਨਾਂ ਨੇ। ਇਹ ਗੱਲਾਂ ਕਿਉਂ ਕੀਤੀਆਂ ਗਈਆਂ? ਕਿਉਂਕਿ ਛੋਟੇ ਬੱਚਿਆਂ ਦੀ ਗੱਲ ਕਰਕੇ ਪ੍ਰਮੋਸ਼ਨ ਇਸ ਤਰੀਕੇ ਨਾਲ ਕਰੋ ਤੇ ਲੋਕ ਥੋੜਾ ਜਿਹਾ ਨੇੜੇ ਹੋ ਕੇ ਦੇਖਣ ਵੀ ਦੇਖੋ ਗਿੱਪੀ ਗਰੇਵਾਲ ਦੇ ਬੱਚੇ ਸਿੱਖੀ ਦੇ ਕਿੰਨਾ ਨੇੜੇ ਨੇ। ਅੱਛਾ, ਇਹਦੇ ਵਿੱਚ ਇੱਕ ਕਿਰਦਾਰ ਹੋਰ ਹੁੰਦਾ ਹੈ, ਗੁਰਪ੍ਰੀਤ ਸਿੰਘ ਘੁੱਗੀ, ਬੜੈਂਚ ਸਾਹਿਬ ਨੇ ਵੈਸੇ ਉਹਨਾਂ ਦਾ ਜਿਹੜਾ ਲਾਸਟ ਨੇਮ ਹੈ, ਉਹਨਾਂ ਨੇ ਵੀ ਚੋਲਾ ਪਾਇਆ, ਸ੍ਰੀ ਸਾਹਿਬ ਪਾਈ ਹੈ, ਹਾਲਾਂਕਿ ਉਹ ਕਿਰਦਾਰ ਨੈਗੇਟਿਵ ਹੈ ਉੱਥੇ। ਹੁਣ ਤੁਸੀਂ ਇਹ ਦੱਸੋ ਵੀ ਇਹ ਬੰਦੇ ਸ਼ਰਾਬ ਪੀਂਦੇ ਨੇ, ਤਮਾਕੂ, ਮੀਟ ਵਗੈਰਾ ਜਾਂ ਹੋਰ ਕੋਈ ਨਸ਼ੇ ਕਰਦੇ ਆ? ਕਰਦੇ ਆ, ਕੋਈ ਸ਼ੱਕ ਤਾਂ ਹੈ ਨਹੀਂ। ਮੈਂ ਗੱਲ ਸਿਰਫ ਇੰਨੀ ਕੁ ਕਰੀ ਹੈ ਵੀ ਤੁਸੀਂ ਅੱਜ ਪੈਂਤੀ ਚਾਲੀ ਕਰੋੜ ਰੁਪਈਆ ਫਿਲਮ ਦਾ ਬਜਟ ਹੈ, ਉਹ ਫਿਲਮ ਦੇਖੀ ਤੇ ਉਹ ਕਿਰਦਾਰ ਦੇਖੇ, ਉਹਦੀ ਵਿਰੋਧਤਾ ਕੀ ਹੁੰਦੀ ਹੈ? ਜਿਹਨੂੰ ਤਾਂ ਪੈ ਗਈ ਬੁਰਕੀ, ਉਹ ਤਾਂ ਕਹਿੰਦੇ ਕਮਾਲ ਕਰਤੀ ਗਿੱਪੀ ਗਰੇਵਾਲ ਨੇ, ਸਿੱਖ ਕੌਮ ਦੇ ਵਿੱਚ ਜਾਨ ਪਾਤੀ। ਜਿਹਨਾਂ ਨੂੰ ਬੁਰਕੀ ਪਾਈ ਨਹੀਂ, ਉਹ ਕਹਿੰਦੇ ਨੇ ਅਸੀਂ ਫਿਲਮ ਲੱਗਣ ਨਹੀਂ ਦੇਣੀ। ਆ ਬਾਬੇ ਬਖਸ਼ੀਸ਼ ਵਰਗੇ ਸੀ, ਸਿਨੇਮੇ ਘਰਾਂ ਵਿੱਚ ਜਾ ਕੇ ਗਏ, ਉਹ ਪੋਸਟਰ ਪਾੜ ਤੇ ਕਿਸੇ ਨੇ ਵਿਰੋਧ ਕੀਤਾ ਜਾ ਕੇ, ਕੁਛ ਨਿਹੰਗ ਲਾਣਾ ਗਿਆ। ਯਾਨੀ ਕਿ ਜਿਨ੍ਹਾਂ ਨੂੰ ਬੁਰਕੀ ਪੈ ਗਈ, ਹੁਣ ਕਹਿਣਾ ਤੁਸੀਂ ਮੈਨੂੰ ਵੀ ਇਹੀ ਹੈ ਵੀ ਤੈਨੂੰ ਪਈ ਨਹੀਂ ਹੋਣੀ ਜਿਹੜਾ ਤੂੰ ਬੁੜਕੀ ਜਾਂਦਾ। ਸਾਨੂੰ ਕਿਸੇ ਬੁਰਕੀ ਦੀ ਲੋੜ ਨਹੀਂ। ਮੈਂ ਤਾਂ ਗੱਲ ਸਿਰਫ ਇਹ ਕਰਨੀ ਹੈ ਵੀ ਜੇ ਤੁਸੀਂ ਪੈਂਤੀ ਛੱਤੀ ਕਰੋੜ ਰੁਪਈਆ ਫਿਲਮ ਤੇ ਲਾ ਕੇ ਸਿੱਖੀ ਦਾ ਪ੍ਰਚਾਰ ਕਰਨਾ ਹੈ, ਤਾਂ ਇਹਦਾ ਮਤਲਬ ਕੋਈ ਲੋੜ ਨਹੀਂ ਗੁਰਦੁਆਰੇ ਗ੍ਰੰਥੀ ਰੱਖਣ ਦੀ, ਕੋਈ ਲੋੜ ਨਹੀਂ ਕਿਸੇ ਪ੍ਰਚਾਰਕ ਦੀ, ਕੋਈ ਲੋੜ ਨਹੀਂ ਕਿਸੇ ਧਾਰਮਿਕ ਸੰਸਥਾ ਦੀ, ਕੋਈ ਲੋੜ ਨਹੀਂ। ਸਭ ਕੁਝ ਖਤਮ ਕਰੋ। ਬਸ ਦੋ ਕੁ ਫਿਲਮਾਂ ਸਾਲ ਦੇ ਵਿੱਚ ਲਾ ਕੇ ਤੀਹ ਚਾਲੀ ਕਰੋੜ ਰੁਪਇਆ ਬਣਾ ਦਿਆ ਕਰੋ। ਤੇ ਜਿਹੜੇ ਬੰਦੇ ਤੁਹਾਨੂੰ ਮੂਰਖ ਬਣਾ ਰਹੇ ਨੇ, ਹੁਣ ਇਹਦੇ ਵਿੱਚ ਕਰਨ ਜੌਹਰ ਵਗੈਰਾ ਵੀ ਹੈਗੇ ਸੀ, ਵਰਗੇ ਹੈਗੇ ਸੀ। ਜਦੋਂ ਉਹ ਪ੍ਰਮੋਸ਼ਨ ਕਰਦਾ, ਆ ਜਿਹੜਾ ਮੱਕੜ ਨਹੀਂ, ਸਿਮਰਜੋਤ ਮੱਕੜ, ਇਹ ਇੰਗਲਿਸ਼ ਦੇ ਵਿੱਚ ਗੱਲ ਕਰਨ ਦੀ ਕੋਸ਼ਿਸ਼ ਕਰਦਾ, ਬਾਅਦ ਵਿੱਚ ਕਹਿੰਦਾ ਮੈਂ ਪੰਜਾਬੀ 'ਚ ਗੱਲ ਕਰਾਂ, ਤੇ ਉਹ ਗਿੱਪੀ ਗਰੇਵਾਲ ਵੀ ਬੋਲਦਾ, ਤੇ ਉਹ ਜਿਹੜਾ ਦੂਜਾ ਕਰਨ ਜੌਹਰ ਹੈ ਉਹ ਵੀ ਬੋਲਣ ਦੀ ਕੋਸ਼ਿਸ਼ ਕਰਦਾ। ਉਹ ਪਤਾ ਕਹਿੰਦਾ, ਕਹਿੰਦਾ ਪੰਜਾਬ ਸਾਡੇ ਇੱਥੇ ਹੈ, ਇੱਥੇ ਵਸਿਆ ਹੋਇਆ ਪੰਜਾਬ, ਅਸੀਂ ਇੰਨਾ ਪੰਜਾਬ ਨੂੰ ਪਿਆਰ ਕਰਦੇ ਹਾਂ। ਜਾਣੀ ਕਿ ਵੀ ਤੁਹਾਨੂੰ ਮੂਰਖ ਬਣਾਉਣ ਵਾਸਤੇ ਨਾ ਚਾਰ ਗੱਲਾਂ ਇਮੋਸ਼ਨਲ ਹੋ ਕੇ ਕਰਨ ਦੀ ਲੋੜ ਹੈ, ਤੇ ਤੁਸੀਂ ਬਸ ਪਿੱਟਣਾ ਸ਼ੁਰੂ ਕਰ ਦਿਓਗੇ। ਫਿਰ ਤੁਸੀਂ ਕੀ ਕਹਿਣਾ, ਦੇਖੋ ਕਰਨ ਜੌਹਰ ਹਿੰਦੀ ਬੋਲਣ ਵਾਲਾ ਬੰਦਾ, ਬੰਬੇ ਰਹਿਣ ਵਾਲਾ ਬੰਦਾ ਕਿੰਨਾ ਪਿਆਰ ਕਰਦਾ ਹੈ ਪੰਜਾਬ ਦੇ ਨਾਲ। ਦੇਖੋ, ਜਾਣੀ ਕਿ ਸਿੱਖ ਕੌਮ ਦੇ ਵਿੱਚ ਕਿਸੇ ਪ੍ਰਚਾਰਕ ਦੀ ਲੋੜ ਨਹੀਂ, ਕਿਸੇ ਗ੍ਰੰਥੀ ਦੀ ਲੋੜ ਨਹੀਂ, ਕੋਈ ਰਾਗੀ ਢਾਡੀ ਕੁਛ ਕਰਨ ਦੀ ਲੋੜ ਨਹੀਂ। ਬਸ ਗਿੱਪੀ ਗਰੇਵਾਲ ਨੂੰ ਸਾਲ ਬਾਅਦ ਚਾਲੀ ਕਰੋੜ ਰੁਪਈਆ ਉਹ ਲਾਊਗਾ ਤੇ ਤੁਸੀਂ ਉਹਦੀ ਕਮਾਈ ਸੌ ਕਰੋੜ ਕਰ ਦਿਆ ਕਰੋ। ਪਹਿਲਾਂ ਸਿਗਰਟਾਂ ਪੀਣੇ, ਉਹ ਜਿਹੜਾ ਮਸਤਾਨੇ ਫਿਲਮ ਬਣਾਉਣ ਵਾਲਾ ਸੀ ਜੱਸੜ, ਦੇਖ ਲਓ ਕਿੱਥੇ ਆ ਉਹ, ਉਹਦੀ ਦਾੜ੍ਹੀ ਕਿੱਥੇ ਆ, ਹੁਣ ਉਹਨੂੰ ਪੁੱਛ ਲਓ। ਜਾਣੀ ਕਿ ਸਾਡੀ ਜਿਹੜੀ ਕੌਮ ਹੈ ਨਾ, ਇਹਦੇ ਵਿੱਚ ਬੁਰਕੀ ਤੇ ਪਲਣ ਵਾਲੇ ਬਹੁਤ ਲੋਕ ਹੈ। ਇਹ ਮੇਰੀ ਵਿਚਾਰਧਾਰਾ ਹੈ, ਮੈਂ ਕਿਸੇ ਨੂੰ ਇਹ ਨਹੀਂ ਕਹਿੰਦਾ ਫਿਲਮ ਦੇਖਣ ਜਾਓ ਜਾਂ ਨਾ ਜਾਓ, ਇਹ ਤੁਹਾਡੀ ਮਰਜ਼ੀ ਹੈ। ਪਰ ਗੱਲ ਚੇਤੇ ਰੱਖਿਓ, ਇਹਨਾਂ ਫਿਲਮਾਂ ਦੇ ਨਾਲ ਸਾਡੀ ਕੌਮ ਦਾ ਕੋਈ ਸੰਬੰਧ ਨਹੀਂ। ਜਿਹੜੇ ਸਾਡੀ ਕੌਮ ਦੇ ਸਿੰਘਾਂ ਨੇ, ਜਰਨੈਲਾਂ ਨੇ ਕਿਰਦਾਰ ਕੌਮ ਦੇ ਵਿੱਚ ਨਿਭਾਏ ਨੇ ਨਾ, ਜਿਹੜੇ ਲੜੇ ਨੇ, ਉਹ ਇਹੋ ਜਿਹੇ ਨਹੀਂ ਸੀ। ਉਹ ਪਤਾ ਕੌਣ ਸੀ? ਛੋਲੇ ਖਾ ਕੇ ਵੀ ਕਹਿੰਦੇ ਸੀ ਅਸੀਂ ਬਦਾਮ ਛਕਦੇ ਹਾਂ, ਦੁੱਧ ਦਾ ਇੱਕ ਕੌਲਾ ਪੀ ਕੇ ਕਹਿੰਦੇ ਸਮੁੰਦਰ ਪੀ ਗਏ। ਉਹਨਾਂ ਦੇ ਬੋਲ ਬਾਲੇ ਸੀ। ਔਰੰਗਜ਼ੇਬ ਦੀ ਔਲਾਦ ਅੱਜ ਵੀ ਕੰਬਦੀ ਹੈ ਉਹਨਾਂ ਦਾ ਨਾਂ ਸੁਣ ਕੇ, ਉਹਨਾਂ ਜਰਨੈਲਾਂ ਦਾ ਨਾਂ ਸੁਣ ਕੇ ਅੱਜ ਵੀ ਕੰਬਦੇ ਨੇ ਉਹ ਲੋਕ। ਤੇ ਗਿੱਪੀ ਗਰੇਵਾਲ ਤੁਸੀਂ ਚੰਗੀ ਤਰ੍ਹਾਂ ਸੁਣਿਆ ਹੋਣਾ, ਇਹ ਬੰਦੇ ਉਹ ਨੇ ਸਭ ਤੋਂ ਪਹਿਲਾਂ ਜਿਹੜਾ ਗੁਰਪ੍ਰੀਤ ਸਿੰਘ ਘੁੱਗੀ ਹੈ ਬੜੈਚ, ਤੇ ਉਹਦੇ ਕੋਲੇ ਨਾ ਸ਼ਬਦਾਂ ਦਾ ਇੱਕ ਜਾਲ ਤਿਆਰ ਕੀਤਾ ਹੁੰਦਾ ਪਹਿਲਾਂ ਵੀ ਕਿੱਦਾਂ ਇਹਨਾਂ ਲੋਕਾਂ ਤੇ ਉਹ ਜਾਲ ਸੁੱਟਿਆ ਜਾਵੇ, ਇਹ ਲੋਕ ਪ੍ਰਭਾਵਿਤ ਹੋ ਜਾਣ, ਫਿਰ ਸਿਨੇਮਾ ਘਰਾਂ ਦੇ ਵਿੱਚ ਭੀੜ ਲੱਗ ਜੇ, ਜਿਹੜਾ ਅਸੀਂ ਤੀਹ ਚਾਲੀ ਕਰੋੜ ਰੁਪਈਆ ਲਾਇਆ ਉਹਨੂੰ ਅਸੀਂ ਕਿੱਦਾਂ ਚਾਰ ਗੁਣਾ ਕਰਨਾ ਹੈ, ਫਿਰ ਕਿੱਦਾਂ ਸਾਡੇ ਸਾਡੀਆਂ ਜੇਬਾਂ ਵਿੱਚ ਦੋ ਦੋ ਤਿੰਨ ਤਿੰਨ ਕਰੋੜ ਰੁਪਈਆ ਪਵੇ ਤੇ ਕੌਮ ਦੇ ਨਾਂ ਤੇ ਇਹਨਾਂ ਨੂੰ ਮੂਰਖ ਬਣਾ ਦਈਏ।
ਇਹ ਗੱਲਾਂ ਸਾਡੀ ਕੌਮ ਦੇ ਵਿੱਚ ਜਿਹੜੀਆਂ ਘੁਸਪੈਠ ਕੀਤੀਆਂ ਗਈਆਂ, ਸਾਨੂੰ ਇਮੋਸ਼ਨਲ ਕੀਤਾ ਜਾਂਦਾ ਹੈ, ਸਾਨੂੰ ਬੇਵਕੂਫ ਬਣਾਇਆ ਜਾਂਦਾ ਹੈ। ਬਚੋ ਇਹਨਾਂ ਲੋਕਾਂ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।